ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਪੀਐਸਟੈਟ ਮਾਸਟਰ ਕਾਡਰ ਅਤੇ ਲੈਕਚਰਾਰ ਪ੍ਰੀਖਿਆ ਦੀ ਕਦੋਂ ਤੱਕ NOTIFICATION ਆ ਸਕਦਾ ਆ, ਇਹਦੇ ਬਾਰੇ ਮੈਨੂੰ ਨਹੀਂ ਪਤਾ, ਕਿਉਂਕਿ ਇਹਨਾਂ ਟੌਪਿਕਸ ਦੇ ਆਪਣੇ ਪੰਜਾਬ ਦੇ ਵਿੱਚ ਜਿਹੜੇ ਵੀ ਸਾਥੀ ਟੀਚਿੰਗ ਐਗਜ਼ਾਮਸ ਦੀ ਪ੍ਰੀਪਰੇਸ਼ਨ ਕਰ ਰਹੇ ਆ, ਉਹਨਾਂ ਵਿੱਚ ਕਾਫੀ ਜ਼ਿਆਦਾ ਟ੍ਰੈਂਡਿੰਗ ਟੌਪਿਕ ਹੈਗਾ ਆ ਐਂਡ ਚਰਚਾ ਵੀ ਹੋ ਰਹੀ ਹੈ। ਰੋਜ਼ ਦੇ ਦੋ ਚਾਰ ਪ੍ਰਸ਼ਨ ਆਪਣੇ ਚੈਨਲ ਦੇ ਜਿਹੜੇ ਜੁੜੇ ਹੋਏ ਸਟੂਡੈਂਟ ਹੈਗੇ ਆ, ਉਹਨਾਂ ਦੁਆਰਾ ਵੀ ਪੁੱਛੇ ਜਾਂਦੇ ਆ ਕਿ ਸਰ, ਕਿਰਪਾ ਕਰਕੇ ਇਹਦੇ ਬਾਰੇ ਕੋਈ ਵੀ ਤੁਹਾਡੇ ਕੋਲ ਜਾਣਕਾਰੀ ਹੈਗੀ ਆ, ਤੁਹਾਡੇ ਅਕੋਰਡਿੰਗ ਤੁਹਾਡਾ ਜਿਹੜਾ ਵੀ ਅੰਦਾਜ਼ਾ ਹੈਗਾ ਆ, ਉਹਦੇ ਬਾਰੇ ਦੱਸਿਆ ਜਾਵੇ। ਸੋ ਸਭ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਦੀ ਜੇਕਰ ਮੈਂ ਗੱਲ ਕਰਾਂ, ਮੇਰੇ ਦੁਆਰਾ ਇੱਕ ਵੀਡੀਓ ਬਣਾਈ ਗਈ ਸੀ ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਬਿਲਕੁਲ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਜਿਹੜੀਆਂ ਵੈਕੈਂਸੀਜ਼ ਨੇ ਉਹ ਵੇਖਣ ਨੂੰ ਮਿਲਣ। ਉੱਥੇ ਮੈਂ ਤੁਹਾਨੂੰ ਇਹ ਵੀ ਗੱਲ ਦੱਸੀ ਸੀਗੀ ਕਿ ਟਾਈਮਿੰਗ ਦਾ ਮੈਨੂੰ ਨਹੀਂ ਪਤਾ ਕਦੋਂ ਵੇਖਣ ਨੂੰ ਮਿਲਣਗੀਆਂ, ਕਿਉਂਕਿ ਇਸ ਤੇ ਜਿਹੜਾ ਕੰਮ ਹੈਗਾ ਸੀ ਉਹ ਚੱਲ ਰਿਹਾ। ਕਿਹੜਾ ਕੰਮ ਚੱਲ ਰਿਹਾ? ਕਿ ਜਿਹੜਾ ਪੋਸਟਾਂ ਦਾ ਵੇਰਵਾ ਮੰਗਿਆ ਗਿਆ ਕਿ ਕਿਹੜੇ ਸਕੂਲ ਦੇ ਵਿੱਚ, ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੀਆਂ ਖਾਲੀ ਵੈਕੈਂਸੀਜ਼ ਹੈਗੀਆਂ ਨੇ, ਤੇ ਇਹਦੇ ਰਿਗਾਰਡਿੰਗ ਮੀਟਿੰਗ ਹੋਣੀ ਸੀ ਉੱਨੀ ਜੂਨ ਨੂੰ, ਬਟ ਉੱਨੀ ਜੂਨ ਨੂੰ ਇਹ ਮੀਟਿੰਗ ਹੋਈ ਨਹੀਂ। ਉੱਨੀ ਜੂਨ ਤੋਂ ਜਿਹੜੀ ਮੀਟਿੰਗ ਸੀਗੀ ਇਹ ਹੋ ਗਈ ਸੀਗੀ ਪੋਸਟਪੋਨ। ਪੋਸਟਪੋਨ ਹੋਣ ਤੋਂ ਬਾਅਦ ਇਸ ਮੀਟਿੰਗ ਨੂੰ ਰੱਖਿਆ ਗਿਆ ਸੀਗਾ ਪੱਚੀ ਜੂਨ ਨੂੰ। ਅੱਜ ਮੈਂ ਛੱਬੀ ਜੂਨ ਨੂੰ ਇਹ ਵੀਡੀਓ ਰਿਕਾਰਡ ਕਰ ਰਿਹਾ, ਰਾਤ ਦੇ ਦਸ ਵਜੇ ਆ। ਤੇ ਉਸ ਤੋਂ ਬਾਅਦ ਗੱਲ ਆਈ ਕਿ ਸਰ, ਪੱਚੀ ਤਰੀਕ ਦਾ ਜਿਹੜਾ ਮੀਟਿੰਗ ਦਾ ਜਿਹੜਾ ਹੱਲ ਹੈਗਾ ਆ ਉਹ ਕੀ ਨਿਕਲਿਆ, ਕਿਉਂਕਿ ਕਾਫੀ ਸਾਰੇ ਜ਼ਿਲ੍ਹਿਆਂ ਨੇ ਆਪਦਾ ਜਿਹੜਾ ਡਾਟਾ ਹੈਗਾ ਆ ਸਕੂਲਾਂ ਦਾ ਉਹ ਨਹੀਂ ਭੇਜਿਆ, ਜਿਹਦੇ ਕਰਕੇ ਜਿਹੜੀ ਮੀਟਿੰਗ ਸੀਗੀ ਉਹ ਵੀ ਮੁਲਤਵੀ ਹੋ ਗਈ। ਸੋ ਅੱਜ ਵਾਲੀ ਜਿਹੜੀ ਕਹਿ ਲਓ ਕੱਲ੍ਹ ਵਾਲੀ ਜਿਹੜੀ ਮੀਟਿੰਗ ਸੀਗੀ ਉਹ ਤਾਂ ਹੋਈ ਨਹੀਂ। ਸੋ ਗੱਲ ਇਹ ਆਉਂਦੀ ਹੈ ਕਿ ਸਰ, ਫਿਰ ਇਹਦੇ ਰਿਗਾਰਡਿੰਗ ਕੋਈ ਅਪਡੇਟ ਹੈ ਜਾਂ ਨਹੀਂ ਹੈ? ਸੋ ਮੈਂ ਤੁਹਾਨੂੰ ਇੱਕੋ ਗੱਲ ਦੱਸਣੀ ਚਾਹੁੰਦਾ ਆ, ਕਿਉਂਕਿ ਆਪਣੇ ਚੈਨਲ ਤੇ ਕਾਫੀ ਸਾਰੇ ਜਿਹੜੇ ਸਾਥੀ ਨੇ ਉਹ ਕਾਹਦੀ ਪ੍ਰੀਪਰੇਸ਼ਨ ਕਰ ਰਹੇ ਆ? ਪੀਐਸਟੈਟ ਦੀ ਪ੍ਰੀਪਰੇਸ਼ਨ ਕਰ ਰਹੇ ਆ। ਜਿਨ੍ਹਾਂ ਸਾਥੀਆਂ ਦਾ ਪੀਐਸਟੈਟ ਦਾ ਪੇਪਰ ਨਹੀਂ ਕਲੀਅਰ ਹੋਇਆ, ਉਹ ਤਾਂ ਮਾਸਟਰ ਕਾਡਰ ਦੀ ਪ੍ਰੀਪਰੇਸ਼ਨ ਅਜੇ ਤਾਂ ਕਰੂਗਾ ਨਹੀਂ, ਉਹ ਜਾਂ ਤਾਂ ਫਿਰ ਲੈਕਚਰਰ ਕਾਡਰ ਦੀ ਪ੍ਰੀਪਰੇਸ਼ਨ ਕਰ ਰਹੇ ਹੋਣੇ ਆ, ਕਿਉਂਕਿ ਹੋ ਸਕਦਾ ਉਹਨਾਂ ਨੇ ਐਮਏ ਜਾਂ ਫਿਰ ਐਮਐਸਸੀ ਕੀਤੀ ਹੋਵੇ। ਸੋ ਇਹ ਗੱਲ ਸੀਗੀ ਕਿ ਮੇਨਲੀ ਜਿਹੜੀ ਅੱਜ ਮੈਂ ਵੀਡੀਓ ਬਣਾ ਰਿਹਾ, ਪੀਐਸਟੈਟ ਜਾਂ ਫਿਰ ਲੈਕਚਰਰ ਕਾਡਰ ਦੇ ਸਟੂਡੈਂਟ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕਰੂੰਗਾ ਕਿ ਜਿਹੜੇ ਸਾਥੀ ਪੀਐਸਟੈਟ ਦੀ ਤਿਆਰੀ ਕਰ ਰਹੇ ਆ, ਕਾਫੀ ਸਾਰੇ ਸਾਥੀ ਹਰ ਸਾਲ ਪੇਪਰ ਦਿੰਦੇ ਆ ਜਦੋਂ ਵੀ ਇਹਨਾਂ ਦੁਆਰਾ ਪੇਪਰ ਕੰਡਕਟ ਕਰਵਾਇਆ ਜਾਂਦਾ, ਐਂਡ ਕਾਫੀ ਸਾਰੇ ਜਿਹੜੇ ਸਟੂਡੈਂਟ ਹੈਗੇ ਆ ਰਹਿ ਜਾਂਦੇ ਆ, ਉਹਨਾਂ ਦੇ ਜਿਹੜੇ ਨੰਬਰ ਹੈਗੇ ਆ ਉਹ ਪ੍ਰੋਪਰ ਨਹੀਂ ਆਉਂਦੇ ਇਹਨਾਂ ਐਗਜ਼ਾਮਸ ਦੇ ਵਿੱਚ, ਜਿਹਦੇ ਕਰਕੇ ਹੁੰਦਾ ਕੀ ਹੈ ਕਿ ਜਦੋਂ ਮਾਸਟਰ ਕਾਡਰ ਦੀਆਂ ਫਿਊਚਰ ਵਿੱਚ ਪੋਸਟਾਂ ਆਉਂਦੀਆਂ ਨੇ ਉਹਦੇ ਵਿੱਚ ਉਹ ਐਲੀਜੀਬਲ ਨਹੀਂ ਹੁੰਦੇ। ਬਟ ਇੱਕ ਗੱਲ ਹੋਰ ਸਾਹਮਣੇ ਨਿਕਲ ਕੇ ਆਈ ਹੈ ਕਿ ਹੋ ਸਕਦਾ ਕਿਸੇ ਨੇ ਅਪਡੇਟ ਦੇ ਦਿੱਤੀ ਹੋਵੇ ਕਿ ਸਰ, ਮਾਸਟਰ ਕਾਡਰ ਦੀਆਂ ਜਿਹੜੀਆਂ ਵੈਕੈਂਸੀਜ਼ ਨੇ ਉਹ ਪਹਿਲਾਂ ਆਉਣਗੀਆਂ ਪੀਐਸਟੈਟ ਤੋਂ। ਆਉਣਗੀਆਂ ਜਾਂ ਨਹੀਂ ਆਉਣਗੀਆਂ ਪਤਾ ਕਿਸੇ ਨੂੰ ਨਹੀਂ ਹੈਗਾ। ਹੋ ਸਕਦਾ ਕਿਸੇ ਨੂੰ ਪਤਾ ਵੀ ਹੋਵੇ ਜਾਂ ਫਿਰ ਆਪਦੇ ਵੱਲੋਂ ਕੋਈ ਕਹਿ ਰਿਹਾ। ਚਲੋ ਜਿਵੇਂ ਵੀ ਗੱਲਾਂ ਹੈਗੀਆਂ ਨੇ, ਮੈਨੂੰ ਨਹੀਂ ਪਤਾ ਤੇ ਮੈਂ ਇਹਦੇ ਬਾਰੇ ਦੱਸੂਗਾ ਵੀ ਨਹੀਂ। ਸੋ ਮੰਨ ਲੈਂਦੇ ਆ ਕਿ ਜਿਹੜਾ ਪੀਐਸ ਟੈਟ ਦਾ ਜਿਹੜਾ ਪੇਪਰ ਹੈਗਾ ਆ ਜਾਂ ਫਿਰ ਮਾਸਟਰ ਕਾਡਰ ਦਾ ਜਿਹੜਾ ਪੇਪਰ ਹੈ, ਕੰਡਕਟ ਕਰਵਾਇਆ ਜਾਣਾ ਆ, ਕਦੋਂ ਵੀ ਕੰਡਕਟ ਕਰਵਾਇਆ ਜਾਊਗਾ। ਬਟ ਇਹਦੇ ਬਾਰੇ ਸੋਚ ਕੇ ਜਿਹੜੇ ਕਾਫੀ ਸਾਰੇ ਜਿਹੜੇ ਸਾਥੀ ਨੇ ਪੀਐਸ ਟੈਟ ਦੇ ਪੇਪਰ ਦੀ ਤਿਆਰੀ ਕਰ ਰਹੇ ਆ, ਕਿ ਤੁਸੀਂ ਸਿਰਫ ਮਾਸਟਰ ਕਾਡਰ ਦੇ ਬਾਰੇ ਸੋਚ ਸੋਚ ਕੇ ਕਿ ਯਾਰ ਮਾਸਟਰ ਕਾਡਰ ਦੀ ਜਿਹੜੀ ਵੈਕੈਂਸੀ ਹੈਗੀ ਆ ਪਹਿਲਾਂ ਆ ਗਈ ਤੇ ਆਪਾਂ ਕੀ ਕਰਾਂਗੇ, ਤੁਸੀਂ ਇਹ ਨਹੀਂ ਵੇਖ ਰਹੇ ਕਿ ਮੈਂ ਜਿਹੜੇ ਪੇਪਰ ਦੀ ਤਿਆਰੀ ਕਰਨੀ ਆ ਉਹ ਤਾਂ ਪੀਐਸ ਟੈਟ ਦਾ ਪੇਪਰ ਹੈ। ਤੁਸੀਂ ਇਹ ਸੋਚ ਰਹੇ ਹੋ ਕਿ ਜੇਕਰ ਮਾਸਟਰ ਕਾਡਰ ਦਾ ਪੇਪਰ ਨਿਕਲ ਗਿਆ ਤੇ ਆਪਣਾ ਜਿਹੜਾ ਮੌਕਾ ਹੈਗਾ ਸੀ ਉਹ ਵੀ ਨਿਕਲ ਜਾਊਗਾ। ਬਟ ਚਲੋ ਮੈਂ ਵਰਸਟ ਕੇਸ ਸਿਨੈਰੀਓ ਵਿੱਚ ਮੰਨ ਵੀ ਲੈਣਾ ਕਿ ਜਿਹੜੇ ਮਾਸਟਰ ਕਾਡਰ ਦਾ NOTIFICATION ਆ ਵੀ ਜਾਂਦਾ ਤੇ ਕਿਹੜੇ ਜਿਹੜੇ ਆਹ ਵਾਲੇ ਪੀਐਸ ਟੈਟ ਦੇ ਸਾਥੀ ਨੇ ਕਿ ਇਹਦੇ ਵਿੱਚ ਐਗਜ਼ਾਮ ਨਹੀਂ ਫਿਲ ਕਰ ਸਕਦੇ। ਸੋ ਉਹਦਾ ਹੱਲ ਵੀ ਹੋ ਜਾਊਗਾ ਫਿਊਚਰ ਦੀ ਜੇਕਰ ਮੈਂ ਗੱਲ ਕਰਾਂ। ਸੋ ਤੁਸੀਂ ਆਪਦੇ ਪੇਪਰ ਤੇ ਧਿਆਨ ਦਿਓ। ਜਿਹੜੇ ਸਾਥੀ ਪੀਐਸ ਟੈਟ ਦੀ ਤਿਆਰੀ ਕਰ ਰਹੇ ਆ ਨਾ, ਤੁਸੀਂ ਆਪ ਦੀ ਤਿਆਰੀ ਤੇ ਧਿਆਨ ਦਿਓ। ਕਈ ਵਾਰ ਹੁੰਦਾ ਕੀ ਹੈ ਕਿ ਆਪਾਂ ਇਹੋ ਜਿਹੀਆਂ ਓਵਰ ਥਿੰਕਿੰਗ ਗੱਲਾਂ ਸੋਚ ਕੇ, ਓਵਰ ਥਿੰਕਿੰਗ ਕਰਕੇ, ਇਹੋ ਜਿਹੀਆਂ ਜਿਹੜੀਆਂ ਗੱਲਾਂ ਨੇ, ਆਪਣਾ ਜਿਹੜਾ ਦਿਮਾਗ ਹੈਗਾ ਆ ਡਾਇਵਰਟ ਹੋ ਜਾਂਦਾ ਆ, ਆਪਾਂ ਪ੍ਰੋਪਰ ਕੰਸੰਟਰੇਟ ਨਹੀਂ ਕਰ ਪਾਉਂਦੇ। ਆਪਣੇ ਦਿਮਾਗ ਵਿੱਚ ਇਹੀ ਚੱਲ ਰਿਹਾ ਹੁੰਦਾ ਕਿ ਯਾਰ ਮੇਰੇ ਹੱਥੋਂ ਜਿਹੜਾ ਮੌਕਾ ਹੈਗਾ ਆ ਉਹ ਨਾ ਨਿਕਲ ਜਾਵੇ, ਕਿਉਂਕਿ ਕਾਫੀ ਦੋ ਚਾਰ ਸਾਲਾਂ ਤੋਂ ਜਿਹੜੇ ਸਾਥੀ ਬੀਐਡ ਕਰਕੇ ਬੈਠੇ ਹੋਏ ਆ, ਹੋ ਸਕਦਾ ਉਹਨਾਂ ਨੇ ਪੀਐਸ ਟੈਟ ਦਾ ਪੇਪਰ ਨਾ ਕਲੀਅਰ ਕੀਤਾ ਹੋਵੇ ਐਂਡ ਇਹਨਾਂ ਰੀਜ਼ਨਸ ਕਰਕੇ ਵੀ ਉਹ ਪੇਪਰ ਉਹਨਾਂ ਦਾ ਜਿਹੜਾ ਹੈਗਾ ਆ ਉਹ ਰਹਿ ਜਾਂਦਾ ਆ। ਸੋ ਮੇਰਾ ਸੁਜੈਸ਼ਨ ਤਾਂ ਤੁਹਾਨੂੰ ਇਹੀ ਰਹੂਗਾ ਕਿ ਤੁਸੀਂ ਇਹਨਾਂ ਗੱਲਾਂ ਤੇ ਧਿਆਨ ਨਾ ਦੇਵੋ। ਐਂਡ ਜਿਹੜੇ ਵੀ ਸਾਥੀ ਇਹ ਸੋਚਦੇ ਆ ਕਿ ਜਦੋਂ NOTIFICATION ਆਇਆ, ਜਦੋਂ ਪੱਤਰ ਜਾਰੀ ਹੋਇਆ, ਅਸੀਂ ਤਾਂ ਸਿਰਫ ਉਦੋਂ ਹੀ ਤਿਆਰੀ ਕਰਾਂਗੇ, ਤੇ ਤੁਸੀਂ ਬੜਾ ਹੀ ਗਲਤ ਸੋਚਦੇ ਹੋ। ਮੈਂ ਇਸ ਗੱਲ ਨਾਲ ਵੀ ਸਹਿਮਤ ਹੈਗਾ ਆ ਕਿ ਜਦੋਂ ਤੱਕ ਪੱਤਰ ਜਾਰੀ ਨਹੀਂ ਹੁੰਦਾ ਉਦੋਂ ਤੱਕ ਆਪਣੇ ਅੰਦਰ ਜਿਹੜਾ ਮੋਟੀਵੇਸ਼ਨ ਲੈਵਲ ਹੈਗਾ ਸੀ ਉਹ ਨਹੀਂ ਹੁੰਦਾ। ਬਟ ਜਦੋਂ NOTIFICATION ਆ ਜਾਂਦਾ ਆ, ਜਿਵੇਂ ਪਿਛਲੀ ਵਾਰ ਹੋਇਆ ਸੀ, ਮੈਨੂੰ ਮੈਨੂੰ ਯਾਦ ਹੈ ਪਿਛਲੀ ਵਾਰ ਜਦੋਂ ਦੋ ਹਜ਼ਾਰ ਇੱਕੀ ਦੀ ਗੱਲ ਆ, ਜਦੋਂ ਪੀਐਸ ਟੈਟ ਦੀ ਪ੍ਰੀਖਿਆ ਕੰਡਕਟ ਕਰਵਾਈ ਗਈ ਤੇ ਵੀਹ ਤੋਂ ਲੈ ਕੇ ਪੱਚੀ ਦਿਨਾਂ ਦੇ ਵਿੱਚ ਹੀ ਉਹਨਾਂ ਨੇ ਸਾਰਾ ਪ੍ਰੋਸੈਸ ਕੰਪਲੀਟ ਕਰਤਾ ਸੀਗਾ। ਸੋ ਉਹਦੇ ਵਿੱਚ ਪੜ੍ਹਨ ਲਈ ਜਿਹੜਾ ਸਮਾਂ ਹੈਗਾ ਆ ਉਹ ਨਹੀਂ ਮਿਲਿਆ, ਪੜ੍ਹਨ ਦਾ ਸਮਾਂ ਨਹੀਂ ਮਿਲਿਆ ਤੇ ਉਹਨਾਂ ਦਾ ਪੀਐਸ ਟੈਟ ਦਾ ਪੇਪਰ ਨਹੀਂ ਨਿਕਲਿਆ। ਪੀਐਸ ਟੈਟ ਦਾ ਪੇਪਰ ਨਹੀਂ ਨਿਕਲਿਆ ਤੇ ਉਹਨਾਂ ਦੇ ਸਾਹਮਣੇ ਜਿਹੜੀਆਂ ਵੈਕੈਂਸੀਜ਼ ਆਈਆਂ, ਜਿਵੇਂ ਇਕਤਾਲੀ ਕਾਰਡ ਦੀ ਮੇਜਰ ਭਰਤੀ ਵੇਖਣ ਨੂੰ ਮਿਲੀ ਸੀਗੀ, ਸੋ ਉਹਨਾਂ ਮੌਕਿਆਂ ਵਿੱਚ ਵੀ ਉਹ ਰਹਿ ਗਏ। ਸੋ ਇੱਥੇ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਆਪਾਂ ਇਗਨੋਰ ਕਰਕੇ, ਨਜ਼ਰਅੰਦਾਜ਼ ਕਰਕੇ ਆਪ ਦਾ ਲਾਸ ਕਰਵਾ ਲੈਂਦੇ ਹਾਂ। ਬਾਕੀ ਮੈਂ ਤੁਹਾਨੂੰ ਗੱਲ ਕਲੀਅਰ ਕਰ ਹੀ ਦਿੱਤੀ ਹੈ ਕਿ ਐਦਾਂ ਤਾਂ ਨਹੀਂ ਹੋਣ ਲੱਗਿਆ ਕਿ ਇਹਨਾਂ ਦੀਆਂ ਜਿਹੜੀਆਂ ਵੈਕੈਂਸੀਜ਼ ਨੇ, ਵੈਸੇ ਚਲੋ ਪੀਐਸ ਟੈਟ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਅਕਤੂਬਰ ਨਵੰਬਰ ਵਿੱਚ ਇਹ ਜਿਹੜਾ ਐਗਜ਼ਾਮ ਹੈਗਾ ਆ ਹੋ ਜਾਣਾ ਆ, ਇਹ ਤਾਂ ਸਾਰਿਆਂ ਨੂੰ ਪਤਾ ਆ। ਬਟ ਗੱਲ ਆਉਂਦੀ ਆ ਮਾਸਟਰ ਕਾਡਰ ਤੇ ਲੈਕਚਰਰ ਕਾਡਰ ਦੇ ਐਗਜ਼ਾਮ ਦੀ, ਕਿ ਇਹਨਾਂ ਜਿਹੜੀਆਂ ਇਹ ਪ੍ਰੀਖਿਆਵਾਂ ਹੈਗੀਆਂ ਨੇ, ਕੀ ਇਹਨਾਂ ਦਾ ਕਦੇ NOTIFICATION ਆਊਗਾ ਹੀ ਨਹੀਂ? ਕੀ ਆਪਣੇ ਪੰਜਾਬ ਦੇ ਵਿੱਚ ਕਦੇ ਰਿਟਾਇਰਮੈਂਟਸ ਨਾ ਹੋਣਗੀਆਂ? ਬਿਲਕੁਲ ਹੋਣਗੀਆਂ। ਸੋ ਤੁਹਾਡਾ ਜਿਹੜਾ ਅਲਟੀਮੇਟ ਏਮ ਇਹ ਹੋਣਾ ਚਾਹੀਦਾ ਆ ਕਿ ਜਦੋਂ ਫਿਊਚਰ ਵਿੱਚ ਵੈਕੈਂਸੀਜ਼ ਕਦੋਂ ਵੀ ਆਉਣ ਤੇ ਮੇਰਾ ਜਿਹੜਾ ਨੰਬਰ ਹੈਗਾ ਆ, ਕਿ ਮੇਰੀ ਜਿਹੜੀ ਇੱਕ ਸੀਟ ਹੈਗੀ ਆ, ਜੇ ਤਿੰਨ ਹਜ਼ਾਰ ਮੰਨ ਲਓ, ਚਾਰ ਹਜ਼ਾਰ ਮੰਨ ਲਓ, ਜਿੰਨੀਆਂ ਵੀ ਵੈਕੈਂਸੀਜ਼ ਆਉਣ, ਮੈਨੂੰ ਨਹੀਂ ਪਤਾ ਵੈਕੈਂਸੀਜ਼ ਕਿੰਨੀਆਂ ਆਉਣਗੀਆਂ ਫਿਊਚਰ ਦੇ ਵਿੱਚ, ਜਿੰਨੀਆਂ ਅਸਾਮੀ ਖਾਲੀ ਹੋਣਗੀਆਂ ਉਸੇ ਅਕੋਰਡਿੰਗ ਅਕੋਰਡਿੰਗ ਹੋਣਗੀਆਂ। ਸੋ ਜਿੰਨੀਆਂ ਵੀ ਖਾਲੀ ਹੁੰਦੀਆਂ ਆ ਤੇ ਤੁਹਾਡੀ ਜਿਹੜੀ ਇੱਕ ਸੀਟ ਹੈਗੀ ਆ।
ਉਹ ਪੱਕੀ ਹੋਣੀ ਚਾਹੀਦੀ। ਸੋ ਇਸ ਗੱਲ ਨੂੰ ਸੋਚਿਆ ਕਰੋ ਕਿ ਮੈਂ ਇੰਨੀ ਤਿਆਰੀ ਕਰ ਲਵਾਂ। ਐਂਡ ਜਦੋਂ ਵੀ ਤੁਸੀਂ ਵੇਖਦੇ ਹੋ ਆਪਦੇ ਪੇਪਰ ਨੂੰ, ਕੋਸ਼ਿਸ਼ ਕਰਿਆ ਕਰੋ ਕਿ ਯਾਰ ਜੇ ਡੇਢ ਸੌ ਦਾ ਨੰਬਰ ਦਾ ਪੇਪਰ ਹੈਗਾ ਆ ਤੇ ਮੈਂ ਡੇਢ ਸੌ ਨੰਬਰ ਦੀ ਹੀ ਤਿਆਰੀ ਕਰਾਂ। ਪ੍ਰੀਵੀਅਸ ਵੀਡੀਓ ਦੇ ਵਿੱਚ ਵੀ ਮੈਂ ਤੁਹਾਨੂੰ ਸਮਝਾਇਆ ਸੀਗਾ ਕਿ ਕਾਫੀ ਸਾਰੇ ਸਟੂਡੈਂਟ ਕੀ ਕਰਦੇ ਆ, ਕੱਟ ਆਫ ਨੂੰ ਵੇਖ ਕੇ ਆਪਦੀ ਤਿਆਰੀ ਕਰਦੇ ਆ। ਠੀਕ ਹੈ, ਕੱਟ ਆਫ ਨੂੰ ਵੇਖ ਕੇ ਖੁਦ ਨੂੰ ਤੁਸੀਂ ਇਵੈਲੂਏਟ ਕਰਦੇ ਹੋ, ਅਸੈਸਮੈਂਟ ਕਰਦੇ ਹੋ, ਚੰਗੀ ਗੱਲ ਹੈ, ਬਟ ਕੱਟ ਆਫ ਨੂੰ ਧਿਆਨ ਦੇ ਵਿੱਚ ਰੱਖ ਕੇ ਕਿ ਯਾਰ ਮੈਂ ਇਸ ਅਕੋਰਡਿੰਗ ਹੀ ਤਿਆਰੀ ਕਰਾਂ ਕਿ ਜੇਕਰ ਇੰਨੇ ਨੰਬਰ ਪਿਛਲੀ ਵਾਰ ਆਏ ਸੀਗੇ ਤਾਂ ਮੇਰੇ ਇੰਨੇ ਨੰਬਰ ਵੀ ਆ ਗਏ ਤੇ ਮੇਰੀ ਸਿਲੈਕਸ਼ਨ ਹੋ ਜਾਊਗੀ, ਇਹ ਗੱਲ ਤੁਸੀਂ ਬਿਲਕੁਲ ਵੀ ਨਹੀਂ ਸੋਚਣੀ। ਤੁਸੀਂ ਸੋਚਣਾ ਆ ਕਿ ਜੇਕਰ ਡੇਢ ਸੌ ਨੰਬਰ ਦਾ ਪੇਪਰ ਹੁੰਦਾ ਤੇ ਮੈਂ ਪੂਰੀ ਪੂਰੀ ਕੋਸ਼ਿਸ਼ ਕਰਨੀ ਆ ਕਿ ਮੇਰਾ ਸਿਲੇਬਸ ਕੰਪਲੀਟ ਹੋ ਜਾਵੇ। ਐਂਡ ਜੇਕਰ ਤੁਸੀਂ ਅਜੇ ਵੀ ਆਪਦੀ ਤਿਆਰੀ ਸ਼ੁਰੂ ਨਹੀਂ ਕੀਤੀ, ਕਿਸੇ ਵੀ ਕੋਈ ਵੀ ਐਗਜ਼ਾਮ ਹੋਵੇ, ਪੀ ਐਸ ਟੈਟ ਹੋਵੇ, ਮਾਸਟਰ ਕਾਡਰ ਹੋਵੇ, ਲੈਕਚਰਾਰ ਕਾਡਰ ਹੋਵੇ, ਈਟੀਟੀ ਕਾਡਰ ਹੋਵੇ। ਪਿਛਲੇ ਪਿੱਛੇ ਜੇ ਮੈਨੂੰ ਕਿਸੇ ਨੇ ਪ੍ਰਸ਼ਨ ਪੁੱਛਿਆ ਸੀਗਾ ਕਿ ਸਰ ਮੈਂ ਈਟੀਟੀ ਕਰਨੀ ਈਟੀਟੀ ਕਰ ਲਈ ਆ ਮੈਂ, ਹੁਣ ਮੈਨੂੰ ਪੀਐਸ ਟੈਟ ਦੀ ਤਿਆਰੀ ਕਰਨੀ ਚਾਹੀਦੀ ਆ, ਈਟੀਟੀ ਕਾਡਰ ਦੀ ਤਿਆਰੀ ਕਰਨੀ ਚਾਹੀਦੀ ਆ, ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਨੀ ਚਾਹੀਦੀ ਹੈ, ਜਾਂ ਫਿਰ ਮੈਨੂੰ ਅੱਗੇ ਮਾਸਟਰ ਡਿਗਰੀ ਕਰਨੀ ਚਾਹੀਦੀ ਹੈ। ਸੋ ਮੇਰਾ ਇੱਕੋ ਸੁਜੈਸ਼ਨ ਸੀ ਉਹਨਾਂ ਨੂੰ ਕਿ ਤੁਸੀਂ ਆਪਦੇ ਸਬਜੈਕਟ ਦੇ ਉੱਤੇ ਕੰਸੰਟਰੇਟ ਕਰੋ, ਨਾ ਕਿ ਇੱਧਰ ਉੱਧਰ। ਤੁਸੀਂ ਜੇਕਰ ਤੁਸੀਂ ਆਪਦਾ ਜਿਹੜਾ ਧਿਆਨ ਹੈਗਾ ਜਾਂ ਐਨਰਜੀ ਹੈਗੀ ਆ ਹੋਰ ਪਾਸੇ ਲਗਾਓਗੇ ਤਾਂ ਤੁਸੀਂ ਆਪਦੇ ਸਬਜੈਕਟ ਦੇ ਵਿੱਚੋਂ ਰਹਿ ਜਾਓਗੇ। ਸੋ ਮੇਰਾ ਇੱਕ ਇਹੀ ਹੈਗਾ ਆ ਮੇਨ ਅਲਟੀਮੇਟ ਜਿਹੜਾ ਮੇਰਾ ਗੋਲ ਹੈਗਾ ਆ ਵੀ ਤੁਹਾਨੂੰ ਸਮਝਾਉਣਾ ਤੇ ਤੁਹਾਨੂੰ ਐਨਕਰੇਜ ਕਰਨਾ ਕਿ ਤੁਸੀਂ ਆਪਦੇ ਸਬਜੈਕਟ ਪ੍ਰਤੀ, ਆਪਦੇ ਸਬਜੈਕਟ ਦੇ ਲਈ ਤੁਸੀਂ ਥੋੜ੍ਹੇ ਜਿਹੇ ਓਨੈਸਟ ਹੋ ਜਾਓ, ਆਪਦੀ ਜਿਹੜੀ ਤਿਆਰੀ ਹੈਗੀ ਆ ਹੁਣ ਤੋਂ ਹੀ ਸਟਾਰਟ ਕਰ ਦੇਵੋ। ਸੋ ਦੋਸਤੋ, ਮੈਨੂੰ ਲੱਗਦਾ ਇਹ ਜਿਹੜੀ ਵੀਡੀਓ ਹੈਗੀ ਆ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਮੋਟੀਵੇਸ਼ਨਲ, ਐਜੂਕੇਸ਼ਨਲ, ਇਨਫੋਰਮੇਟਿਵ ਜਾਂ ਫਿਰ ਸਰਕਾਰ ਦੁਆਰਾ ਕੋਈ ਵੀ ਅਪਡੇਟ ਜਾਰੀ ਕੀਤੀ ਜਾਂਦੀ ਹੈ ਟੀਚਿੰਗ ਐਗਜ਼ਾਮ ਤੋਂ ਸੰਬੰਧਿਤ, ਸਾਰਿਆਂ ਦੀ ਜਾਣਕਾਰੀ ਆਪਣੇ ਇਸ ਚੈਨਲ ਤੇ ਸਭ ਤੋਂ ਪਹਿਲਾਂ ਦਿੱਤੀ ਜਾਂਦੀ ਹੈ। ਬਾਕੀ ਛੋਟਾ ਮੋਟਾ ਅਪਡੇਟ ਹੋਵੇ ਉਹ ਆਪਾਂ ਟੈਲੀਗ੍ਰਾਮ ਚੈਨਲ ਤੇ ਦੱਸ ਦਿੰਨੇ ਆ, ਜਿਹਦਾ ਨਾਮ ਵੀ Doorstep Education Point ਹੈ। ਸੋ ਦੋਸਤੋ, ਦਿਓ ਇਜਾਜ਼ਤ। Thank you so much for watching. God bless you all.